ਸਤਿ ਸ਼੍ਰੀ ਅਕਾਲ ਦੋਸਤੋ, ਭਰਾ ਤੁਹਾਡਾ ਅੱਜ ਫੇਰ ਪੇਸ਼ ਹੋਇਆ ਜੇ ਬਹੁਤ ਸੋਹਣੇ, ਬਹੁਤ ਹੀ ਪਿਆਰੇ ਜੇ ਵੈਲਵਟ ਦੁਪੱਟੇ ਦੇ ਨਾਲ ਬਹੁਤ ਸੋਹਣਾ ਆਰਟੀਕਲ ਲੈ ਕੇ ਆਇਆ ਜੇ। ਸੋ ਦਿਖਾਣੇ ਤੁਹਾਨੂੰ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ ਦੇਖੋਗੇ ਪੂਰੇ ਫਿਦਾ ਹੋ ਜਾਓਗੇ, ਕਿਉਂਕਿ ਵੈਡਿੰਗ ਸੀਜ਼ਨ ਆ ਗਿਆ ਤੇ ਹੁਣ ਤੁਹਾਡੇ ਭਰਾ ਨੇ ਕੁਛ ਨਾ ਕੁਛ ਪੇਸ਼ ਕਰਦੇ ਰਹਿਣਾ। ਸੋ ਤੁਹਾਨੂੰ ਟਾਈਮ ਨਾ ਵੇਸਟ ਕਰਦੇ ਦਿਖਾਣੇ ਤੁਹਾਨੂੰ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ। ਦੇਖੋ ਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਵਾਈਨ ਕਲਰ ਦੇ ਵਿੱਚ ਆ ਗਿਆ ਜੇ, ਪਿਓਰ 9000 ਵੈਲਵਟ, ਜਿਹੜੀ ਓਰੀਜਨਲ ਵੈਲਵਟ ਹੈਗੀ ਜੇ। ਬੜਾ ਸੋਹਣਾ, ਬਹੁਤ ਹੀ ਪਿਆਰਾ ਫੁੱਲ 2.5 ਮੀਟਰ ਦਾ ਫੁੱਲੀ ਫਲੈਜ ਜਾਲ ਵਾਲਾ ਦੁਪੱਟਾ ਜੇ। ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ 999 ਦੀ ਰੇਂਜ ਦੇ ਵਿੱਚ ਹੈ। 2.5 ਮੀਟਰ ਲੈਂਥ ਦੇਖੋ, ਫੁੱਲੀ ਫਲੈਜ 2.5 ਮੀਟਰ ਲੈਂਥ। ਕਲਰ ਆ ਰਿਹਾ ਜੇ ਇਹ ਵਾਈਨ। ਹੁਣ ਤੁਹਾਨੂੰ ਦਿਖਾਣੇ ਇਹਦੇ ਵਿੱਚ ਕਲਰ। ਕਲਰ ਦੇਖੋ ਜੀ, ਦੇਖੋ ਜੀ, ਕਲਰ ਬੜੇ ਪਿਆਰੇ, ਬਹੁਤ ਸੋਹਣਾ। ਜਿਹੜਾ ਪਹਿਲਾਂ ਦੇਖਿਆ ਸੀ ਤੁਸੀਂ, ਉਹ ਦੇਖਿਆ ਸੀ ਵਾਈਨ ਕਲਰ। ਨੈਕਸਟ ਆ ਗਿਆ ਜੇ ਬਹੁਤ ਪਿਆਰਾ, ਬਹੁਤ ਹੀ ਸੋਹਣਾ ਰੈੱਡ ਕਲਰ। ਨੈਕਸਟ ਆ ਗਿਆ ਜੇ ਟੂ ਮੱਚ ਸੋਹਣਾ, ਸਭ ਦਾ ਫੇਵਰੇਟ ਬਲੈਕ ਕਲਰ ਆ ਗਿਆ ਜੇ। ਲੈਂਥ ਆਏਗੀ 2.5 ਮੀਟਰ, ਠੀਕ ਹੈ ਜੀ। ਨੈਕਸਟ ਆ ਗਿਆ ਜੇ ਜਿਹੜਾ ਇਹਦਾ ਫੋਰਥ ਕਲਰ, ਉਹ ਆ ਗਿਆ ਵਾਈਨ, ਤੇ ਜਿਹੜਾ ਇਹਦਾ ਫਿਫਥ ਕਲਰ ਆ ਗਿਆ, ਉਹ ਆ ਗਿਆ ਬੋਟਲ ਗ੍ਰੀਨ। ਪੰਜ ਕਲਰ ਦਾ ਚਾਰਟ ਬਹੁਤ ਸੋਹਣਾ, ਬਹੁਤ ਪਿਆਰਾ, 2.5 ਮੀਟਰ ਲੈਂਥ ਦੇ ਵਿੱਚ ਹੈਗਾ। Designer dupatta, designer dupatta, fully fledge four side border ਆ, ਟੂ ਸਾਈਡ ਬਾਰਡਰ ਨਹੀਂ ਹੈਗਾ ਜੇ। ਮਾਰਕੀਟ 'ਚ ਟੂ ਸਾਈਡ ਬਾਰਡਰ ਤੁਹਾਨੂੰ ਮਿਲ ਜਾਏਗਾ ਔਰ ਉਹਦਾ ਪ੍ਰਾਈਸ ਹੋਏਗਾ 1000, 1200, 1300, 1500। ਅਸੀਂ ਦਵਾਂਗੇ ਤੁਹਾਨੂੰ 999, ਯਾਨੀ ਕਿ 1000 ਰੁਪਏ ਦੇ ਵਿੱਚ four side border. Four side border ਦਾ ਮਤਲਬ ਕਿ ਜਿਵੇਂ ਕਿ ਆ ਤੁਸੀਂ ਦੇਖ ਰਹੇ ਹੋ, ਇਹ ਕੱਟ ਵਰਕ ਹੋਇਆ ਨਾ, ਇਹ ਆਂਦਾ ਸਿਰ ਦੇ ਉੱਤੇ ਬਾਰਡਰ, ਇਹਨੂੰ ਬਾਰਡਰ ਕਹਿੰਦੇ ਆਪਾਂ, ਠੀਕ ਆ। ਇਹ ਆ ਜਾਂਦਾ ਪੱਲਾ, ਯਾਨੀ ਕਿ ਫੋਰ ਸਾਈਡ ਵਰਕ ਹੋਏਗਾ, ਠੀਕ ਆ ਜੀ। ਫੋਰ ਸਾਈਡ ਵਰਕ ਵਾਲਾ ਬੜਾ ਸੋਹਣਾ, ਬਹੁਤ ਹੀ ਪਿਆਰਾ 999 ਦੀ ਰੇਂਜ ਦੇ ਵਿੱਚ। ਔਰ ਇਦਾਂ ਦੇ ਹੋਰ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਲੈ ਕੇ ਆਂਦਾ ਰਵਾਂਗੇ ਨਵੇਂ ਨਵੇਂ ਡਿਜ਼ਾਈਨ। ਮਿਲਦੇ ਹਾਂ ਹੋਰ ਇਦਾਂ ਦੀ ਪਿਆਰੀ ਜਿਹੀ ਵੀਡੀਓ ਦੇ। Till then, bye bye, take care, ਸਤਿ ਸ਼੍ਰੀ ਅਕਾਲ ਜੀ।